ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਕਰਮਵੀਰ ਸਿੰਘ ਗੁੱਲੂ ਗੁਰਾਇਆ, ਜਨਰਲ ਸੈਕਟਰੀ ਯੂਥ ਅਕਾਲੀ ਦਲ Punjab. ਜੋ ਕੁਝ ਸਾਡੀ ਆ ਪਾਰਟੀ ਦੇ ਵਿੱਚ ਮੈਂ ਕਈਆਂ ਦਿਨਾਂ ਦਾ ਮੈਂ ਵੇਖ ਰਿਹਾ, ਜਿਹੜੇ ਸਾਡੇ ਪਾਰਟੀ ਦੇ ਕਈ ਸਾਡੇ ਸੀਨੀਅਰ ਲੀਡਰ ਜਿਨ੍ਹਾਂ ਨੇ ਇੰਨਾ ਆਨੰਦ ਮਾਣਿਆ, ਦਸ ਸਾਲ ਸਤਾ ਭੋਗੀ, ਵਜ਼ੀਰ ਵੀ ਰਹੇ, ਮਿਨਿਸਟਰੀਆਂ ਕੀਤੀਆਂ, ਐਮਪੀ ਦੇ ਇਲੈਕਸ਼ਨ ਵੀ ਲੜੇ, ਜੇ ਪਬਲਿਕ ਨੇ ਉਹਨਾਂ ਨੂੰ ਵੋਟਾਂ ਨਹੀਂ ਪਾਈਆਂ, ਉਹਦੇ 'ਚ ਕੀ ਸਰਦਾਰ Sukhbir Singh Badal ਦੀ ਗਲਤੀ ਆ? ਹੁਣ ਜੋ ਪ੍ਰਧਾਨ ਸਾਹਿਬ ਦੀਆਂ ਲੱਤਾਂ ਨੂੰ ਪਏ ਖਲੋਤੇ ਆ, ਮੈਂ ਇੱਕ ਅਖਾਣ ਸੁਣਾਉਣ ਲੱਗਾ, ਨਾ ਤੀਰਾਂ ਤੋਂ ਤਲਵਾਰਾਂ ਤੋਂ ਸਿੱਖ ਕੌਮ ਡਰੇ ਗਦਾਰਾਂ ਤੋਂ। ਤੁਸੀਂ ਸਾਰਿਆਂ ਨੇ ਵੀਰੋ ਇੱਕ ਫਿਲਮ ਵੇਖੀ ਹੋਣੀ ਹੈ ਭਾਈ ਤੂਫਾਨ ਸਿੰਘ ਦੀ। ਉਹਦੇ ਵਿੱਚ ਜਦੋਂ ਲੜਾਈ ਦਾ ਮਾਹੌਲ ਲੱਗਿਆ ਹੁੰਦਾ, ਉਦੋਂ ਇੱਕ ਉਹਦੇ ਵਿੱਚ ਉਹਦਾ ਸਾਥੀ ਉਹਦੀ ਨਾ ਸਾਲਟ ਦੀ ਦੂਰਾ ਪਿੰਡ ਕੱਢ ਲੈਂਦਾ। ਇਹ ਸਾਰੇ ਬੰਦਿਆਂ ਨੇ ਹੁਣ ਜਦੋਂ ਜੰਗ ਲੜਨ ਦਾ ਟਾਈਮ ਆ, ਇਹ ਸਾਰੇ ਬੰਦਿਆਂ ਨੇ ਸਰਦਾਰ Sukhbir Singh Badal ਨੂੰ ਮਾਰਨ ਵਾਸਤੇ ਉਹਨਾਂ ਦੀ ਸਾਲਟ ਦੀ ਪਿੰਡ ਕੱਢ ਲਈ ਉਹਨਾਂ। ਇਸ ਕਰਕੇ ਮੈਂ ਆਪਣੇ ਯੂਥ ਵਾਲੇ ਵੀਰਾਂ ਨੂੰ ਤੇ ਜਿਹੜੇ ਸਾਡੇ ਪਾਰਟੀ ਤੋਂ ਸਾਡੇ ਪ੍ਰਧਾਨ ਸਾਹਿਬ ਤੋਂ ਬਾਗੀ ਹੋ ਕੇ ਪਾਸੇ ਤੁਰੇ ਫਿਰਦੇ ਆ, ਮੈਂ ਉਹਨਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਕਰਨਾ, ਭਾਈ ਆਪਾਂ ਤਮਾਸ਼ਾ ਨਾ ਵਿਖਾਈਏ, ਆਪਾਂ ਸੈਂਟਰ ਦੀਆਂ ਸਰਕਾਰਾਂ ਦੇ ਮਗਰ ਆਪਾਂ ਨਾ ਲੱਗੀਏ। ਅੱਗੇ ਸੈਂਟਰ ਦੀਆਂ ਸਰਕਾਰਾਂ ਨੇ Punjab ਦੇ ਵਿੱਚ ਕੀ ਮਾਹੌਲ ਬਣਾਈ ਰੱਖਿਆ, ਲੋਕਾਂ ਦੇ ਜਿਹੜਾ ਪੁੱਤ ਮਰਾ ਤੇ ਕੱਲੇ ਕੱਲੇ ਪੁੱਤ ਜੋ ਉੱਦਾਂ ਦਾ ਮਾਹੌਲ ਜਿਹੜੀ ਬੀਜੇਪੀ ਦੀ ਸਰਕਾਰ ਹੈ Punjab ਦੇ ਵਿੱਚ ਉੱਦਾਂ ਦਾ ਹੀ ਮਾਹੌਲ ਬਣਾਉਣੀ ਬਣਾਉਂਦੀ ਫਿਰਦੀ ਆ। ਤੁਸੀਂ ਹੁਣ ਯੂਪੀ ਦੇ ਵਿੱਚ ਵੇਖੋ ਕੀ ਹਾਲ ਆ, ਜਾ ਕੇ ਮੁਸਲਮਾਨਾਂ ਨਾਲ ਵੇਖੋ ਉੱਥੇ ਯੂਪੀ ਦੇ ਵਿੱਚ ਕੀ ਹੋ ਰਿਹਾ। ਇਸ ਕਰਕੇ ਮੈਂ ਸਾਰਿਆਂ ਨੂੰ ਸਾਡੇ, ਮੈਂ ਤਾਂ ਉਹਨਾਂ ਨੂੰ ਵੱਡੇ ਵਡੇਰੇ ਹੀ ਕਹਾਂਗਾ ਕਿਉਂਕਿ ਅਸੀਂ ਉਮਰ 'ਚ ਯੂਥ ਅਕਾਲੀ ਦਲ ਵਾਲੇ ਉਹਨਾਂ ਤੋਂ ਬਹੁਤ ਛੋਟੇ ਆ। ਮੈਂ ਸਭ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਨਾ ਬਈ ਬੀਜੇਪੀ ਦੀਆਂ ਕੋਝੀਆਂ ਸਾਜ਼ਿਸ਼ਾਂ ਜਿਹੜੀਆਂ ਚੱਲ ਰਹੀ ਆ, ਤੁਸੀਂ ਉਹਨਾਂ ਦੇ ਉੱਤੇ ਨਾ ਅਮਲ ਕਰੋ। ਤੁਸੀਂ ਸਾਰੇ ਜਾਣੇ Shiromani Akali Dal ਸਰਦਾਰ Sukhbir Singh Badal ਪ੍ਰਧਾਨ ਸਾਹਿਬ ਦਾ ਸਾਥ ਦਿਓ ਤੇ ਅਕਾਲੀ ਦਲ ਨੂੰ ਆਪਾਂ ਮਜ਼ਬੂਤ ਕਰੀਏ। ਦੂਸਰੀ ਗੱਲ ਮੈਂ ਇੱਕ ਹੋਰ ਕਹਿਣਾ ਚਾਹਣਾ ਆਪਣੇ ਚੰਦੂਮਾਜਰਾ ਸਾਹਿਬ ਨੂੰ। ਚੰਦੂਮਾਜਰਾ ਸਾਹਿਬ, ਮੈਂ ਇੱਕ ਉਹ ਸ਼ਖਸ ਹਾਂ, ਤੁਸੀਂ ਇੱਕ ਵਾਰ ਮੇਰੇ ਮਾਮਾ ਜੀ ਸਰਦਾਰ ਕੁਲਦੀਪ ਸਿੰਘ ਢੋਸ ਹੁੰਦੇ ਸੀ, ਉਹ ਸਵਰਗਵਾਸ ਹੋ ਗਏ, ਉਹ ਨਹੀਂ ਰਹੇ ਹੁਣ। ਤੁਸੀਂ ਉਹਨਾਂ ਦੇ ਨਾਲ ਤੁਸੀਂ ਜਲਾਲਾਬਾਦ ਆਏ ਸੀ। ਅਸੀਂ ਉਦੋਂ ਸ਼ੇਰ ਸਿੰਘ ਘੁਬਾਇਆ ਉੱਥੋਂ ਐਮਐਲਏ ਹੁੰਦਾ ਸੀ, ਸਾਡੀ ਉਹਦੇ ਨਾਲ ਬਣਦੀ ਨਹੀਂ ਸੀ। ਤੁਸੀਂ ਉਦੋਂ ਸਾਨੂੰ ਕਹਿ ਕੇ ਗਏ ਸੀ ਕਿ ਵੀ ਪਾਰਟੀ ਦੀ ਪਿੱਠ 'ਚ ਛੁਰਾ ਨਹੀਂ ਮਾਰੀਦਾ। ਚਲੋ ਅਸੀਂ ਤਾਂ ਫਿਰ ਪਾਰਟੀ ਨਾਲ ਖੜੇ ਰਹੇ ਤੇ ਆਪਾਂ ਕੀ ਹੁਣ ਕੰਮ ਕੀਤਾ, ਆਪਾਂ ਪਾਰਟੀ ਦੀ ਪਿੱਠ ਦੇ ਵਿੱਚ ਕਿਉਂ ਮਾਰਿਆ ਛੁਰਾ? ਮੈਂ ਇਸ ਕਰਕੇ ਚੰਦੂਮਾਜਰਾ ਸਾਹਿਬ ਨੂੰ, ਬੀਬੀ ਜਗੀਰ ਕੌਰ ਜੀ ਨੂੰ, ਆਪਣੇ ਰਖੜਾ ਸਾਹਿਬ ਨੂੰ, ਮੇਰੀ ਔਕਾਤ ਤਾਂ ਤੁਹਾਡੇ ਤੋਂ ਬਿਲਕੁਲ ਛੋਟੀ ਜਿਹੀ ਆ, ਪਰ ਮੈਂ ਤੁਹਾਨੂੰ ਕਹਿ ਸਕਦਾ, ਤੁਹਾਡੇ ਅੱਗੇ ਮੈਂ ਬੇਨਤੀ ਕਰ ਸਕਦਾ, ਮੇਰੀ ਹੱਥ ਜੋੜ ਕੇ ਇਹੀ ਬੇਨਤੀ ਆ, ਆਪਾਂ ਇੱਕੋ ਪਲੇਟਫਾਰਮ ਤੇ ਸਾਰੇ ਇਕੱਠੇ ਹੋਈਏ, ਸਰਦਾਰ Sukhbir Singh Badal ਸਾਹਿਬ ਦਾ ਆਪਾਂ ਸਾਥ ਦਈਏ ਤੇ ਪਾਰਟੀ ਨੂੰ ਬੁਲੰਦੀਆਂ ਵੱਲ ਲੈ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।